ਓ ਬੁੱਕਲ ਚ ਦੇ ਕੇ ਕੱਲੇ ਪੋਤੇ ਨੂੰ ਬਚਾ ਲਿਆ, ਸੱਜਣ ਕੋ ਬਚਿਆ ਮੈਂ KPS Gill ਤੋਂ ਮਰਾ ਲਿਆ। ਓ ਜਗ੍ਹਾ ਜਗ੍ਹਾ ਪਾਲੇ ਹੋਏ ਤੇਰੇ ਓ ਗੱਦਾਰ ਸੀ, ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਆਂਦਰਾਂ ਨੂੰ ਇਕੱਠਾ ਕਰ ਟੋਕਰੇ ਚ ਪਾ ਲਿਆ, ਕੁੱਤੇ ਸੀਗੇ ਖਾਂਦੇ ਮਾਸ ਉਹਨਾਂ ਤੋਂ ਛੁਪਾ ਲਿਆ। ਕੁੱਤੇ ਸੀਗੇ ਖਾਂਦੇ ਮਾਸ ਉਹਨਾਂ ਤੋਂ ਛੁਪਾ ਲਿਆ। ਕੱਲੀਂ ਸੰਸਕਾਰ ਕੀਤੇ ਲਾਲ ਮੇਰੇ ਚਾਰ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਛਾਤੀਆਂ ਤੋਂ ਫੜ ਵੱਖ ਲਾਸ਼ਾਂ ਨਾਲੋਂ ਕਰਤੀ, ਨਿੱਕੀ ਜਿਹੀ ਸੀ ਧੀ ਬੇਪਤ ਕਰ ਧਰਤੀ। ਨਿੱਕੀ ਜਿਹੀ ਸੀ ਧੀ ਬੇਪਤ ਕਰ ਧਰਤੀ। ਰੋਂਦੀ ਰਹੀ ਨੰਗੀ ਬਹਿ ਕੇ ਖੁੱਲ੍ਹੇ ਬੂਹੇ ਬਾਹਰ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਦਾੜ੍ਹੀ ਕੇਸ ਮੌਤ ਦੇ ਵਾਰੰਟ ਸਾਡੇ ਬਣ ਗਏ, ਦਿੱਲੀਏ ਦਰਿੰਦੇ ਤੇਰੇ ਏਜੰਟ ਬਣ ਗਏ। ਦਿੱਲੀਏ ਦਰਿੰਦੇ ਤੇਰੇ ਏਜੰਟ ਬਣ ਗਏ। ਸਿੱਖ ਕਰਕੇ ਪਲਾਨ ਚੁਣ ਚੁਣ ਦਿੱਤੇ ਮਾਰ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਨਿਸ਼ਾਨਦੇਹੀ ਕਰ ਹੱਥੀਂ ਲਿਸਟਾਂ ਫੜਾਤੀਆਂ, ਟੁੱਟ ਟੁੱਟ ਜੋੜੇ ਘਰ ਅੱਗਾਂ ਤੂੰ ਲਵਾਤੀਆਂ। ਟੁੱਟ ਟੁੱਟ ਜੋੜੇ ਘਰ ਅੱਗਾਂ ਤੂੰ ਲਵਾਤੀਆਂ। ਮਾਨੇ ਪੁਰੀਏ ਨਾ ਵੇਖੇ ਇੰਨੇ ਗਿਰੇ ਕਿਰਦਾਰ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਕਿੱਦਾਂ ਭੁੱਲ ਜਾਂ 84 ਪੁੱਤ ਜਿਉਂਦੇ ਦਿੱਤੇ ਸਾੜ ਸੀ। ਲਾਹਨਤਾਂ ਪਾਈਆਂ ਸਰਕਾਰੇ ਤੈਨੂੰ ਇੱਕ ਮਾਂ ਨੇ, ਜਿਹਨੂੰ 33 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ।